ਅੱਜ ਬਹੁਤ ਖੁਸ਼ੀ ਦਾ ਦਿਨ ਆ ਕਿਉਂਕਿ ਮੇਰੇ ਛੋਟੇ ਵੀਰ ਹਰਨੂਰ ਸਿੰਘ ਹਰਜੀ ਮਾਨ ਨੂੰ ਫਗਵਾੜਾ ਦਾ ਹਲਕਾ ਇੰਚਾਰਜ ਲਗਾਇਆ ਗਿਆ ਔਰ ਮੈਂ ਹਾਈ ਕਮਾਨ ਦਾ ਬਹੁਤ ਬਹੁਤ ਧੰਨਵਾਦ ਕ- ਕਰਦਾ, ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਜੀ ਦਾ, ਸਿਸੋਦੀਆ ਜੀ ਦਾ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਸਾਡੇ ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਔਰ ਸਾਡੇ ਜਿਹੜੇ ਮੇਅਰ ਆ ਰਾਮਪਾਲ ਉੱਪਲ ਜੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹਾਈ ਕਮਾਨ ਦਾ, ਖਾਸ ਤੌਰ ਤੇ ਜਿਨ੍ਹਾਂ ਨੇ ਇੱਕ ਮਿਹਨਤ ਦੇਖ ਕੇ ਸਾਡੇ ਛੋਟੇ ਵੀਰ ਨੇ ਜਦ ਦੀ ਆਮ ਆਦਮੀ ਪਾਰਟੀ ਜੁਆਇਨ ਕੀਤੀ, ਉਸ ਤੋਂ ਬਾਅਦ ਮਿਹਨਤ ਹੀ ਕੀਤੀ ਆ, ਚਾਹੇ ਜਿਮਨੀ ਚੋਣ ਸੀ, ਚਾਹੇ ਲੋਕ ਸਭਾ ਸੀ, ਚਾਹੇ ਕਾਰਪੋਰੇਸ਼ਨ ਸੀ, ਔਰ ਮਿਹਨਤ ਦਾ ਜਿਹੜਾ ਫਲ ਅੱਜ ਸਾਡੇ ਛੋਟੇ ਵੀਰ ਨੂੰ ਮਿਲਿਆ। ਔਰ ਮੈਂ ਸਾਰੇ ਵਰਕਰਾਂ ਨੂੰ ਅੱਜ ਤੁਹਾਡੇ ਰਾਹੀਂ ਇੱਕ ਮਾਧਿਅਮ ਰਾਹੀਂ ਮੈਸੇਜ ਦੇਣਾ ਚਾਹੁੰਦਾ ਵੀ ਅੱਜ ਤੋਂ ਤੁਸੀਂ ਤਿਆਰੀ ਕਰ ਲਓ। ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਸਾਰੇ ਵਰਕਰਾਂ ਨੂੰ ਵੀ ਅੱਜ ਤੋਂ ਤਿਆਰੀ ਕਰ ਲਓ, ਦੋ ਹਜ਼ਾਰ ਸਤਾਈ ਦੇ ਵਿੱਚ ਫਗਵਾੜੇ ਦਾ ਜਿਹੜਾ ਆਪਾਂ ਸ- ਹਰਨੂਰ ਸਿੰਘ ਹਰਜੀ ਮਾਨ ਨੂੰ ਆਪਾਂ ਮੇਅਰ ਬਣਾਉਣਾ, ਐਮਐਲਏ ਬਣਾਉਣਾ। ਔਰ ਜਿਹੜਾ ਤੁਹਾਡੀ ਸਾਰਿਆਂ ਦੀ ਮਿਹਨਤ ਦਾ ਸਦਕਾ ਇਹ ਸ- ਖੁਸ਼ੀ ਆ, ਇਹ ਮੇਰੇ ਮਨ ਨੂੰ ਖੁਸ਼ੀ ਕਿਉਂਕਿ ਮੇਰਾ ਛੋਟਾ ਵੀਰ ਜਿਹੜਾ ਹਰਨੂਰ ਹਰਜੀ ਮਾਨ ਹਲਕਾ ਇੰਚਾਰਜ ਬਣਿਆ, ਇਹ ਐਮਐਲਏ ਬਣ ਗਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਸਾਡੇ ਹਰਜੀ ਮਾਨ ਜੀ, ਹਰਨੂਰ ਮਾਨ ਜੀ ਨੂੰ ਅੱਜ ਸਾਡੀ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀ- ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਮਨੀਸ਼ ਸਿਸੋਦੀਆ ਜੀ ਸਾਡੇ ਸੂਬੇ ਦੇ ਪ੍ਰਭਾਰੀ ਔਰ ਸਾਡੇ ਪੰਜਾਬ ਦੇ ਸੀਐਮ ਸਾਹਿਬ ਭਗਵੰਤ ਮਾਨ ਜੀ ਦਾ ਔਰ ਪੰਜਾਬ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਜੀ ਦਾ ਔਰ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ, ਇਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਵੀ ਹਰਜੀ ਮਾਨ ਜੀ ਨੂੰ ਜਿਹੜਾ ਉਹਨਾਂ ਨੇ ਪੰਜਾਬ ਫਗਵਾੜੇ ਦਾ ਹਲਕਾ ਇੰਚਾਰਜ ਲਾਇਆ ਵਾ। ਔਰ ਮਾਨ ਸਾਹਿਬ ਦਾ ਇਹ ਜਿਹੜਾ ਬੂਟਾ ਕਿੰਨੇ ਸਾਲਾਂ ਤੋਂ ਸੇਵਾ ਕਰ ਰਹੇ ਫਗਵਾੜੇ ਦੀ, ਹਲਕੇ ਦੀ, ਔਰ ਉਹ ਅੱਜ ਉਹਦਾ ਫਲ ਮਿਲਿਆ ਵਾ ਹਰਜੀ ਮਾਨ ਜੀ ਨੂੰ, ਕਿਉਂਕਿ ਅੱਗੇ ਇਹਨਾਂ ਨੇ ਬਾਗਡੋਰ ਸਾਂਭਣੀ ਆ। ਮੈਂ ਤਾਂ ਪਹਿਲਾਂ ਹੀ ਮਾਨ ਸਾਹਿਬ ਨੂੰ ਕਿਹਾ ਸੀ ਵੀ ਇਹ ਦੋ ਹਜ਼ਾਰ ਸਤਾਈ ਚ ਅਸੀਂ ਤਾਂ ਹਰਜੀ ਨੂੰ ਐਮਐਲਏ ਦੇਖਣਾ ਚਾਹੁੰਦੇ ਆ ਜੀ। ਔਰ ਸਾਰਾ ਫਗਵਾੜੇ ਦਾ ਯੂਥ ਸਾਰੇ ਔਰ ਪੂਰੀ ਮਿਹਨਤ ਨਾਲ, ਤਨਦੇਹੀ ਨਾਲ ਇਹ ਜਿਹੜਾ ਫਗਵਾੜੇ ਦਾ, ਪਿੰਡਾਂ ਦਾ ਵੀ, ਸ਼ਹਿਰ ਦਾ ਵੀ ਵਿਕਾਸ ਕਰਨ ਦੇ ਵਿੱਚ ਇਹ ਰਾਤ ਦਿਨ ਇਹਨਾਂ ਦੇ ਫੋਨ ਵੀ ਆਉਂਦੇ ਰਹਿੰਦੇ, ਉੱਦਾਂ ਵੀ ਇਹ ਲੱਗੇ ਰਹਿੰਦੇ ਵੀ ਆਪਾਂ ਆਹ ਕਰਾਈਏ, ਹੁਣ ਮੇਅਰ ਸਾਹਿਬ ਆਹ ਕਰਾਈਏ। ਮੈਂ ਕਿਹਾ ਸਾਰਾ ਆਪਾਂ ਕਰੀ ਜਾਣਾ ਇੱਕ ਇੱਕ ਕਰਕੇ। ਇਹਨਾਂ ਦਾ ਫੇਰ ਵੀ ਸ਼ਹਿਰ ਦੇ ਵਿੱਚ ਬਹੁਤ ਲਗਨ ਆ। ਮੈਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਇਸੇ ਤਰ੍ਹਾਂ ਇਹਨਾਂ ਦੀ ਜਿਹੜੀ ਆ ਤਰੱਕੀ ਹੁੰਦੀ ਰਵੇ ਤੇ ਕੱਲ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਨੀਂਹ ਪੱਥਰ ਰੱਖ ਹੋ ਗਿਆ ਵਾ ਤੇ ਇਹਨਾਂ ਨੂੰ ਆਪਾਂ ਐਮਐਲਏ ਦੇਖਣਾ ਚਾਹੁੰਦੇ ਆ। ਬਹੁਤ ਬਹੁਤ ਮੈਂ ਇਹਨਾਂ ਨੂੰ ਵਧਾਈਆਂ ਦਿੰਦਾ, ਮਾਨ ਸਾਹਿਬ ਨੂੰ ਵਧਾਈ ਦਿੰਦਾ ਔਰ ਸਾਰੇ ਹਲ ਆਪਣਾ ਆਮ ਆਦਮੀ ਪਾਰਟੀ ਦੇ ਹਾਈ ਕਮਾਂਡ ਨੂੰ ਵਧਾਈ ਦਿੰਦਾ। ਧੰਨਵਾਦ ਜੀ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਮੇਰਾ ਛੋਟਾ ਵੀਰ, ਮੇਰਾ ਬੇਟੇ ਦੇ ਸਮਾਨ ਜਿਹੜਾ ਹਰਜੀ ਮਾਨ ਹੈ, ਜਿਹਨੂੰ ਬਹੁਤ ਹੀ ਵੱਡਾ ਅਹੁਦਾ ਜਿਹੜਾ ਕਿ ਅੱਜ ਹਲਕਾ ਇੰਚਾਰਜ ਦਾ ਦਿੱਤਾ ਗਿਆ ਹੈ, ਇਹ ਸਿਰਫ ਉਹਦੀ ਮਿਹਨਤ ਹੀ ਹੈ। ਮੈਂ ਹੁਣ ਇਹਦੇ ਚ ਕੀ ਤੁਹਾਨੂੰ ਕਹਾਂ, ਇਹਨੂੰ ਅੱਧੀ ਰਾਤ ਨੂੰ ਵੀ ਫੋਨ ਕਰ ਲਓ ਤੇ ਅੱਧੀ ਰਾਤ ਨੂੰ ਵੀ ਇਹ ਤਤਪਰ ਰਹਿੰਦਾ ਕੰਮ ਕਰਨ ਦੇ ਲਈ। ਕਦੀ ਇਦਾਂ ਨਹੀਂ ਹੋਇਆ ਕਿ ਉਹਨੇ ਫੋਨ ਨਹੀਂ ਚੱਕਿਆ। ਜੇ ਚੱਕਿਆ, ਨਹੀਂ ਵੀ ਚੱਕਿਆ ਤੇ ਉਹਨੇ ਬੈਕ ਕਾਲ ਜ਼ਰੂਰ ਕਰਨੀ ਹੈ।
ਅੱਜ ਉਹਦੀ ਮਿਹਨਤ ਦੇ ਨਤੀਜੇ ਆਪਾਂ ਇੱਥੇ ਖੜੇ ਆ ਕਿ ਅੱਜ ਉਹਨੂੰ ਹਲਕਾ ਇੰਚਾਰਜ ਬਣਾਇਆ ਗਿਆ ਹੈ। ਇੱਥੇ ਜਿੱਥੇ ਹੀ ਮੈਂ ਆਪਣੇ ਅਹ, ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਉੱਥੇ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਆ ਕਿ ਜਿਨ੍ਹਾਂ ਨੇ ਉਹਨਾਂ ਦੀ ਮਿਹਨਤ ਨੂੰ ਦੇਖ ਕੇ ਉਹਨਾਂ ਦੇ ਘਰ ਇੱਕ ਹੋਰ ਬੂਟਾ ਲਾ ਦਿੱਤਾ ਹੈ। ਜਿੱਥੇ ਪਹਿਲੇ ਜੋਗਿੰਦਰ ਸਿੰਘ ਮਾਨ ਜੀ ਕੰਮ ਕਰਦੇ ਸੀ, ਅੱਜ ਉਹਨਾਂ ਦੇ ਹੀ ਨਕਸ਼ੇ ਕਦਮ ਤੇ ਚੱਲਦੇ ਹੋਏ ਹਰਜੀ ਮਾਨ ਹੈ। ਔਰ ਦੋ ਹਜ਼ਾਰ ਸਤਾਈ ਦੇ ਵਿੱਚ ਅ, ਅਸੀਂ ਉਮੀਦ ਕਰਦੇ ਹਾਂ ਕਿ ਪੂਰੇ ਫਗਵਾੜਾ ਵਾਸੀ ਇਹਨਾਂ ਨੂੰ ਵੋਟਾਂ ਪਾ ਕੇ ਤੇ ਐਮਐਲਏ ਬਣਾਉਣਗੇ ਤੇ ਅਸੀਂ ਇਹਨਾਂ ਦੇ ਨਾਲ ਹਰ ਵੇਲੇ ਦਿਨ ਰਾਤ ਖੜੇ ਆ। ਜਦੋਂ ਸਾਡੀ ਲੋੜ ਪੈਗੀ, ਅਸੀਂ ਇਹਨਾਂ ਦੇ ਨਾਲ ਹੀ ਆ। ਧੰਨਵਾਦ।
ਜਿਹੜਾ ਇੱਕ ਹਾਈ ਕਮਾਂਡ ਨੇ ਅੱਜ ਤੁਹਾਨੂੰ ਅਹੁਦਾ ਦਿੱਤਾ?
ਸਤਿ ਸ਼੍ਰੀ ਅਕਾਲ ਜੀ। ਅ, ਜੋ ਅੱਜ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮਨੀਸ਼ ਸਿਸੋਦੀਆ ਜੀ ਜੋ ਪੰਜਾਬ ਦੇ ਪ੍ਰਭਾਰੀ ਨੇ, ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੂਬੇ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਨੇ ਜੋ ਜ਼ਿੰਮੇਵਾਰੀ ਅੱਜ ਮੇਰੇ ਝੋਲੀ ਪਾਈ ਹੈ, ਮੈਂ ਉਹਨਾਂ ਦਾ ਤਹਿ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਗੁਜ਼ਾਰ ਹਾਂ। ਮੈਂ ਆਪਣੀ ਪੂਰੀ ਹਾਈ ਕਮਾਂਡ ਦਾ ਇਸ ਚੀਜ਼ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅ, ਮੇਰੇ ਪਰਿਵਾਰ ਉੱਤੇ ਫਾਦਰ ਸਾਹਿਬ ਦੀ ਮਿਹਨਤ ਨੂੰ ਅੱਗੇ ਦੇਖਦੇ ਹੋਏ, ਮੇਰੀ ਮਿਹਨਤ ਨੂੰ ਅੱਗੇ ਦੇਖਦੇ ਹੋਏ ਅੱਜ ਇਹ ਜ਼ਿੰਮੇਵਾਰੀ ਮੇਰੀ ਝੋਲੀ ਪਾਈ ਆ। ਮੈਂ ਪੂਰੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਤੇ ਮੈਂ ਇਹਨਾਂ ਨੂੰ, ਪੂਰੀ ਪੰਜਾਬ ਫਗਵਾੜੇ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ ਕਿ ਜੋ ਫਗਵਾੜੇ ਦੇ ਬਿਹਤਰੀ ਦੇ ਕੰਮ ਹੋਣਗੇ, ਜੋ ਵਿਕਾਸ ਦੇ ਕੰਮ ਹੋਣਗੇ, ਜੋ ਲੋਕਾਂ ਦੇ ਹਿੱਤਾਂ ਦੇ ਕੰਮ ਹੋਣਗੇ, ਜਿਵੇਂ ਫਾਦਰ ਸਾਹਿਬ ਨੇ ਪਿਛਲੇ ਚਾਲੀ ਸਾਲ ਤੋਂ ਫਗਵਾੜੇ ਦੀ ਸੇਵਾ ਕੀਤੀ ਆ, ਮੈਂ ਉਸੇ ਤਰ੍ਹਾਂ ਆਪਣੀ ਤਨਦੇਹੀ ਦੇ ਨਾਲ, ਆਪਣੀ ਪੂਰੀ ਇਮਾਨਦਾਰੀ ਦੇ ਨਾਲ, ਆਪਣੀ ਪੂਰੀ ਮਿਹਨਤ ਦੇ ਨਾਲ ਲੋਕਾਂ ਦੀ ਸੇਵਾ ਇਸੇ ਤਰ੍ਹਾਂ ਕਰਦਾ ਰਹਾਂਗਾ ਜੀ।